ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੱਲੇ ਆ ਵੀਡੀਓ ਬਣਾਉਣ ਮਨਪ੍ਰੀਤ ਦੇ ਘਰ। ਉੱਥੋਂ ਫਿਰ ਗਾੜੀ ਜਿੱਥੇ ਨਵੇਂ ਥਾਂ ਸ਼ੂਟ ਹੁੰਦੀ, ਉੱਥੇ ਜਾਣਾ ਵਾ। ਨਵੇਂ ਮੋੜ ਜਿੰਦਗੀ ਦੇ। ਤੇ ਸਰਦਾਰ ਸਾਹਿਬ ਹੋਣੀ ਅਜੇ ਆਏ ਨਹੀਂ ਗੇ।
ਆ ਗਿਆ, ਆ ਗਿਆ, ਮੈਂ ਆਪੇ ਆ ਗਿਆ।
ਨਹੀਂ, ਆ ਗਏ, ਕਿੱਥੇ ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਵਹੁਟੀ ਅੱਜ ਪਲੰਘ ਤੇ ਬੈਠੀ ਆ।
ਨਹੀਂ, ਵਹੁਟੀ ਤੇ ਪਲੰਘ ਤੇ ਬੈਠੀ ਆ, ਤਿਆਰ ਹੋ ਕੇ ਬੈਠੀ, ਰੋਟੀ ਵੀ ਖਾ ਲਈ ਆ।
ਨਹੀਂ, ਤਿਆਰ ਤੇ ਹੁੰਦੀ ਹੁੰਦੀ ਆ, ਜਦੋਂ ਵਿਆਹ ਕੇ ਬੰਦਾ ਲਿਆਉਂਦਾ ਨਾ, ਅਗਲੇ ਦਿਨ ਤਿਆਰ ਹੋ ਕੇ ਬਹਿੰਦੀ ਹੁੰਦੀ ਆ।
ਆਹੋ। ਤੇ ਮੁੜ ਕੇ ਮੈਨੂੰ ਕਹਿ ਦੇਣਾ ਵਾ, ਤੂੰ ਨਹੀਂ ਤਿਆਰ ਹੋਈ ਛੇਤੀ, ਮੈਂ ਤੇ ਤਿਆਰ ਹੋ ਕੇ ਬੈਠਾ ਵਾਂ। ਤੇ ਹੁਣ ਮੈਂ ਕਦੋਂ ਦੀ ਤਿਆਰ ਹੋਈ ਆ ਤੇ ਹੁਣ ਆਪ ਨਹੀਂ ਤਿਆਰ ਹੋਣ ਡਏ। ਹੁਣ ਮਨਪ੍ਰੀਤ ਨੂੰ ਵੀ ਕਹਿਣਾ, ਵਲੌਗ ਸੁਣ ਲਈਂ ਵੀ ਅੱਜ ਤੇਰੀ ਮਾਮੀ ਪਹਿਲਾਂ ਤਿਆਰ ਹੋ ਕੇ ਬੈਠੀ ਤੇ ਮਾਮਾ ਨਹੀਂ ਤਿਆਰ ਹੋਇਆ।
ਤੇ ਮੈਂ ਫਿਰ ਵੀ ਤੈਨੂੰ ਪਹਿਲਾਂ ਤੁਰ ਪੈਣਾ ਈ।
ਇਹ ਨਹੀਂ ਗੱਲ ਹੋ ਸਕਦੀ।
ਇਹ ਵੀ ਵੇਖ ਲਈਂ।
ਮੈਂ ਤੇ ਬਸ ਰੋਟੀ ਖਾ ਲਈ ਆ।
ਤੇ ਮੈਂ ਖਾ ਕੇ ਬੈਠਾ।
ਚਲੋ ਵੇਖ ਲੈਨੇ ਆ ਇਹ ਵੀ ਗੱਲ ਫਿਰ।
ਮੈਂ ਤੇ ਏਦਾਂ ਏਦਾਂ ਭੰਬੀਰੀ ਹੋ ਜਾਣਾ ਹੁਣ ਮੈਂ।
ਠੀਕ, ਠੀਕ ਆ। ਹੋ ਜਾਓ, ਹੋ ਜਾਓ।
ਤੇ ਖਾ ਲਈ ਰੋਟੀ ਹੁਣ ਤੂੰ? ਬਿਲਕੁਲ ਤਿਆਰੀ ਤੇਰੀ?
ਬਿਲਕੁਲ ਤਿਆਰੀ।
ਫੁੱਲ ਬਟਾ ਫੁੱਲ।
ਉਹ ਬੈਗ ਬੱਧਾ ਲੀੜਿਆਂ ਵਾਲਾ, ਜਿਹਦੇ ਚ ਚੇਂਜ ਕਰਨੇ ਹੋਰ ਕੱਪੜੇ ਕੁੱਪੜੇ ਬਾਅਦ ਚ।
ਅੱਛਾ।
New bag. Bag ਵੀ ਕਿੱਥੋਂ ਹੁਣ ਰੋਜ਼ ਦਿਹਾੜੀ ਲਿਫਾਫੇ ਜਿਹੇ, ਝੋਲੇ ਜਿਹੇ, ਦੂਜੇ ਕੱਪੜੇ ਵਾਲੇ ਬੈਗਾਂ 'ਚ ਕੱਪੜੇ ਹੋਈ ਨਹੀਂ ਪੈਂਦੇ ਦੋ ਦੋ ਤਿੰਨ।
ਤੋਤੇ ਵਾਲਾ ਝੋਲਾ ਰੱਖਾਂ, ਤੋਤੇ ਵਾਲਾ, ਜਿਹਦਾ ਪੁਰਾਣੇ ਜਿਹੇ ਤੋਤੇ ਵਾਲੇ ਝੋਲੇ ਹੁੰਦੇ ਸੀ, ਇੱਕ ਬੰਨੇ ਇਸ ਬੰਨੇ ਤੋਤਾ ਹੁੰਦਾ, ਦੂਜੇ ਬੰਨੇ।
ਆਹੋ, ਤੇ ਸੂਤੀ ਦੇ ਕੱਢੇ ਹੁੰਦੇ ਸੀ।
ਆਹੋ।
ਤੇ ਮੇਰੇ ਕੋਲ ਤੇ ਹੁਰਮਚੂ ਦੇ ਸੀਗੇ।
ਅੱਛਾ।
ਹੁਰਮਚੂ ਤੋਪਾ ਹੁੰਦਾ ਸੀ, ਮੈਨੂੰ ਲੱਗਦਾ ਵਾ ਕਿ ਹੁਣ ਕਈਆਂ ਬੱਚਿਆਂ ਨੂੰ ਨਹੀਂ ਪਤਾ ਅਜੇ ਗਾੜੀ।
ਹੁਰਮਚੂ ਦਾ?
ਹਾਂ, ਨੁੰਹਾਂ ਧੀਆਂ ਨੂੰ। ਮੈਂ ਚਾਦਰਾਂ ਕੱਢੀਆਂ ਸੀ, ਦਸੂਤੀ ਦੀਆਂ ਚਾਦਰਾਂ ਹੁੰਦੀਆਂ, ਉੱਤੇ ਹੁਰਮਚੂ ਕੱਢੀ ਦਾ ਵਾ।
ਅੱਛਾ।
ਹੁਰਮਚੂ ਦੀਆਂ ਚਾਦਰਾਂ ਕੱਢੀਆਂ ਸੀਗੀਆਂ। ਇੱਥੇ ਸਾਡੇ ਲਾਗੇ ਤਾਇਆ ਜੀ ਦੀ ਬੇਟੀ, ਉਹ ਵੀ ਵਿਆਹੀ ਸੀ। ਉਹ ਮੁੜ ਕੇ ਸਿੱਖਣ ਆਈ ਸੀ ਮੇਰੇ ਕੋਲੋਂ। ਉਹ ਆਂਹਦੀ ਮੈਂ ਹੋਰ ਸਾਰੀ ਕੱਢ ਲੈਨੀ ਆ।
ਕਿਹੜੀ ਤਾਏ ਦੀ ਬੇਟੀ?
ਮੈਨੂੰ ਕੀ ਨਾਮ ਆ ਉਹਦਾ, ਭਾਜੀ ਸਰੂਪੇ ਦੀ ਭੈਣ ਦਾ।
ਅੱਛਾ, ਅੱਛਾ।
ਉਹ ਆਈ ਸਿੱਖਣ ਵਾਸਤੇ। ਉਹ ਆਂਹਦੀ ਮੈਂ ਸਾਰੀ ਕਢਾਈ ਕਰਦੀ, ਸਾਰਾ ਕੁਝ ਕਰਦੀ ਆ, ਪਰ ਆਹ ਮੈਨੂੰ ਹੁਰਮਚੂ ਨਹੀਂ ਆਉਂਦਾ। ਤੇ ਮੈਨੂੰ ਵੀ ਬੜਾ ਚਾਅ ਵੀ ਹੈ, ਮੈਨੂੰ ਵੀ ਕੁਛ ਆਉਂਦਾ, ਫਿਰ ਤਾਂ ਕਰਕੇ ਕੋਈ ਭੈਣ ਭਰਾ ਆਇਆ ਮੇਰੇ ਕੋਲ ਸਿੱਖਣ ਵਾਸਤੇ, ਹੈ ਨਾ।
ਫਿਰ ਤੇ ਤੂੰ ਗੁੜਾਂ ਦੀ ਗੁਥਲੀ ਆ ਤੇ।
ਝੋਲਾ ਰੱਖ ਲਓ, ਜਿੱਦਾਂ ਨਿਆਣਾ ਚੁੱਕਿਆ ਹੁੰਦਾ, ਏਦਾਂ ਲੱਗਣ।
ਤੇ ਮੈਂ ਚੁੱਕ ਕੇ ਤੁਰਨਾ ਨਾ ਤੇਰੇ ਨਾਲ।
ਆਹੋ, ਠੀਕ ਆ। ਤੇ
ਪੁਰਾਣੇ ਬੁੱਢੇ ਇੱਥੇ ਇੱਥੇ ਮਾਰਦੇ, ਇਸ ਤਰ੍ਹਾਂ ਰੱਖਿਆ ਹੁੰਦਾ ਇਹਨਾਂ ਨੇ।
ਆਹੋ, ਤੇ ਉਹ ਫਿਰ ਉਹ ਝੋਲਾ ਵੀ ਕੱਢਿਆ ਹੈਗਾ ਸੀ ਮੇਰੇ ਕੋਲ, ਪਰ ਹੁਣ ਪਾੜ ਪੂੜ ਗਏ, ਹੰਢ ਗਏ ਆ, ਤੇ ਚਾਦਰਾਂ ਅਜੇ ਹੈਗੀਆਂ।
ਗੱਲਾਂ ਘੱਟ ਤੇ ਕੰਮ ਜ਼ਿਆਦਾ।
ਠੀਕ ਆ।
ਫਿਰ ਰੋਟੀ ਖਾ ਲਓ, ਫਿਰ ਆਪਾਂ ਚੱਲੀਏ।
ਚਲੋ ਫਿਰ ਚਲੋ।
ਤੇ ਮੈਂ ਬੰਨ੍ਹਾਂ ਪਰਨਾ, ਕਿਹੜਾ ਬੰਨ੍ਹਾਂ?
ਸੂਹਾ ਚੀਰਾ ਬੰਨ੍ਹ ਲਓ, ਜਿਹੜਾ ਵਿਆਹੁਣ ਗਿਆ ਬੱਧਾ ਸੀ।
ਅੱਛਾ, ਨਹੀਂ, ਹੁਣ ਤੇ ਮੈਂ ਤੇਰੇ ਨਾਲ ਮੈਚਿੰਗ ਕੀਤੀ ਆ।
ਅੱਛਾ, ਠੀਕ ਆ। ਚੱਲ ਕੋਈ ਨਹੀਂ, ਜਿਹੜਾ ਬੰਨ੍ਹਣਾ ਬੰਨ੍ਹ ਲਓ।
ਨਹੀਂ, ਜਿਹੜਾ ਤੂੰ ਆਖੇ ਮੈਂ ਉਹ ਬੰਨ੍ਹਣਾ ਈ ਹੁਣ। ਨਾ ਮੁੜ ਕੇ ਆਖਣਾ ਵਾ ਵੀ ਮੇਰੇ ਆਖੇ ਨਹੀਂ ਲੱਗਦਾ, ਮੇਰੇ ਆਖੇ ਨਹੀਂ ਲੱਗਦਾ। ਹੁਣ ਮੈਂ ਤੈਨੂੰ ਗੱਲ ਪੁੱਛਦਾ ਵਾਂ ਤੇ ਹੁਣ ਤੂੰ ਮੈਨੂੰ ਦੱਸਦੀ ਨਹੀਂ। ਮੈਂ ਤੈਨੂੰ ਪੁੱਛਣ ਡਿਆ ਵੀ ਮੈਂ ਕਿਹੜਾ ਬੰਨ੍ਹਾਂ?
ਤੁਸੀਂ ਕਾਲਾ ਪਰਨਾ ਬੰਨੋ।
ਅੱਛਾ।
ਕਿਤੇ ਤੁਹਾਨੂੰ ਨਜ਼ਰ ਨਾ ਲੱਗ ਜਾਵੇ। ਠੀਕ ਆ? ਠੀਕ ਆ?
ਆਹੋ, ਇਹ ਤੇ ਗੱਲ ਹੈਗੀ ਆ।
ਤਾਂ ਕਰਕੇ।
ਨਜ਼ਰ ਆਪਣਿਆਂ ਦੀ ਲੱਗਦੀ ਹੁੰਦੀ ਆ ਕਿ।
ਆਹੋ, ਠੀਕ ਆ। ਨਹੀਂ, ਮੈਂ ਨਹੀਂ ਨਜ਼ਰ ਲਾਉਂਦੀ, ਚਲੋ। ਮੈਂ ਤਾਂ ਨਜ਼ਰ ਉਤਾਰ ਦੂੰਗੀ।
ਅੱਛਾ।
ਤੇ ਤੁਸੀਂ ਕਾਲਾ ਪਰਨਾ ਬੰਨੋ।
ਉਹ ਤੇ ਮੈਨੂੰ ਪਤਾ ਅੱਗੇ ਤਾਰਤੀ ਤੂੰ ਉਦੋਂ ਦੀ ਜਦੋਂ ਦੀ ਆਈ ਆ।
ਹਾਏ ਹਾਏ, ਕੀ ਮਾੜਾ ਕਰ ਦਿੱਤਾ ਉਦੋਂ ਦਾ?
ਮੇਰੀ ਨਜ਼ਰ ਤਾਰਨ ਡਈ ਆ।
ਦੱਸ। ਆਹ ਤਾਂ ਦੱਸਣਗੇ ਸਾਰੇ ਭੈਣ ਭਰਾ ਵੀ ਆਂਟੀ ਨੇ ਮਾੜਾ ਅੰਕਲ ਦਾ ਕੀ ਕੀਤਾ, ਹਨਾ?
ਉਹਨਾਂ ਨੂੰ ਪਤਾ ਹੀ ਨਹੀਂ ਅਜੇ।
ਕੀ?
ਉਹ ਤੇ ਸਾਡੀਆਂ ਵੀਡੀਓ ਜੇ ਹੁਣ ਵੇਖਣ ਲੱਗੇ ਆ, ਜਿਹਨੇ 32 33 ਸਾਲ ਕੱਢੇ, ਪਤਾ ਤੇ ਉਹਨੂੰ ਪੁੱਛ ਕੇ ਆਣ ਕੇ ਵੇਖੋ।
ਚਲੋ।
ਪਰ ਇੱਕ ਗੱਲ ਹੈਗੀ, ਲਾਈਵ ਨਾ ਪੁੱਛੋ, ਉਦਾਂ ਆਣ ਕੇ ਬਹਿ ਕੇ ਮੈਨੂੰ ਪੁੱਛੋ।
ਚਲੋ ਠੀਕ ਆ, ਇੱਕ ਗੱਲ ਹੋਰ ਵੀ ਸੁਣ ਲਓ, ਮੈਂ ਘਰ ਨਾ ਹੋਊਂਗੀ। ਅੱਛਾ। ਤੁਸੀਂ ਇਕੱਲੇ ਹੀ ਵੀਡੀਓ ਬਣਾਇਓ। ਤੁਸੀਂ ਸਾਰਾ ਕੁਝ ਦੱਸ ਦਿਓ, ਮੈਨੂੰ ਕਿਹੜਾ ਪਤਾ ਲੱਗਣਾ ਬਣਾਈ ਕਿ ਨਹੀਂ ਬਣਾਈ।
ਤੂੰ ਵੀਡੀਓ ਵੇਖ ਲੈਣੀ।
ਬਾਅਦ ਚ ਤਾਂ ਵੇਖੂੰਗੀ, ਪਹਿਲਾਂ ਤਾਂ ਨਾ ਪਤਾ ਲੱਗੂਗਾ ਬਣਾਈ ਕਿ ਨਹੀਂ ਬਣਾਈ।
ਅੱਛਾ।
ਹਾਂ, ਚੱਲ ਹੋ ਜਾਓ ਤਿਆਰ, ਬੰਨ੍ਹ ਲਓ ਪਰਨਾ ਫਿਰ।
ਚਲੋ ਫਿਰ, ਚਲੋ।
ਚਲੋ ਜੀ, ਮਿਲਦੇ ਆ ਤੁਹਾਨੂੰ ਮਨਪ੍ਰੀਤ ਹੁਣਾਂ ਦੇ ਨਾਲ, Blooper ਵੀ ਬਣਾਉਣੇ ਆ ਤੇ ਵੀਡੀਓ ਵੀ ਵਿਖਾਉਣੇ ਆ।
ਹੋਣਾ ਹਨਾ, ਤੇ ਆਪਣੇ ਡੰਗਰਾਂ ਨਾਲ ਕਿੰਨਾ ਪਿਆਰ ਹੁੰਦਾ ਵਾ ਹਨਾ। ਤੁਸੀਂ ਜੋ ਵੀ ਇੱਜ਼ਤ ਹੀ ਨਹੀਂ ਰਹੀ ਸਮਾਜ ਵਿੱਚ ਕੋਈ ਵੀ ਹਨਾ, ਜਿਹੜੇ ਪਿਓ ਦੀ ਇੱਜ਼ਤ ਰੋਲ ਜੇ, ਉਹਨੇ ਜੀ ਕੇ ਕੀ ਕਰਨਾ ਹਨਾ। ਫਿਰ ਆਪਣੇ ਉਹ ਡੰਗਰਾਂ ਨੂੰ ਪਿਆਰ ਦੇ ਕੇ ਫਿਰ ਤੁਸੀਂ ਏਦਾਂ ਤਾਂਹ ਵੱਲ ਵੇਖਣਾ, ਦਰਖਤ ਵੱਲ, ਫਿਰ ਆਹ ਜਿਹੜੀ ਉਹ ਟਾਹਣੀ ਹੈ ਨਾ, ਉਹ ਤੇ ਤੁਸੀਂ ਏਦਾਂ ਪਾਉਣ ਡੇ ਹੋਣਾ, ਫਿਰ ਉਧਰੋਂ ਮੇਰੀ ਐਂਟਰੀ ਹੋਣੀ ਆ ਹਨਾ। ਮੈਨੂੰ ਮਨਜੋਤ ਬਲੈਕਮੇਲ ਕਰਨ ਡਿਆ ਵਾ ਵੀ ਮੈਂ ਜਿਹੜੀ ਆ ਵੀ ਵਿਆਹ ਕਰਾਉਣਾ ਪੈਣਾ ਤੈਨੂੰ। ਫਿਰ ਮੈਂ ਆ ਕੇ ਵੇਖ, ਇਹ ਕਹਿੰਦਾ ਵੀ ਮੈਂ ਫਿਰ ਤੇਰੇ ਪਿਓ ਨੂੰ ਮਾਰ ਦੇਣਾ ਵਾ ਹਨਾ। ਫਿਰ ਮੈਂ ਵੇਖ ਕੇ ਉਦਾਂ ਮੈਂ ਤੁਹਾਨੂੰ ਦੱਸਣ ਆਈ ਆ ਵੀ ਉਹ ਮੈਨੂੰ ਬਲੈਕਮੇਲ ਕਰਨ ਡਿਆ ਵਾ ਹਨਾ। ਫਿਰ ਜਦੋਂ ਮੇਰੀ ਐਂਟਰੀ ਹੋਣੀ ਆ ਤੇ ਮੈਂ ਵੇਖਣਾ ਵੀ ਤੁਸੀਂ ਪਹਿਲਾਂ ਹੀ ਫਾਹਾ ਲੈਣ ਡੇ ਆ, ਫਿਰ ਮੈਂ ਤੁਹਾਨੂੰ ਹਟਾਉਣਾ ਵਾ ਵੀ ਡੈਡੀ ਹਟ ਜਾਓ ਹਨਾ, ਵੀ ਇਹ ਕੀ ਕਰਨ ਡੇ ਜੇ। ਫਿਰ ਸਾਡਾ ਥੋੜਾ ਜਿਹਾ ਇਮੋਸ਼ਨਲ ਸੀਨ ਹੋਣਾ ਵਾ ਹਨਾ। ਫਿਰ ਮੈਂ ਸੋਚਣਾ ਵਾ ਵੀ ਜੇ ਮੈਂ ਇਹਨਾਂ ਨੂੰ ਦੱਸਿਆ, ਇਹ ਤੇ ਅੱਗੇ ਹੀ ਹਨਾ ਫਾਹਾ ਲੈਣ ਨੂੰ ਤਿਆਰ ਹੋਏ ਆ, ਤੇ ਜੇ ਮੈਂ ਦੱਸਿਆ ਤੇ ਫਿਰ ਪਤਾ ਨਹੀਂ ਕੀ ਰਿਜ਼ਲਟ ਨਿਕਲਣਾ ਹਨਾ। ਫਿਰ ਉਹ
ਚਲੋ ਫਿਰ ਅਗਾੜੀ ਫੇਰ ਵੇਖੀ ਜਾਊ।
ਆਹੋ।
ਚਲੋ ਠੀਕ ਹੈ।
ਉਹ ਜਿੱਦਾਂ ਮਤਲਬ ਅਮਨ ਦੇ ਡੈਡੀ ਤੇ ਢੁਕਦਾ ਨਾ, ਇਹ ਜਿਹੜਾ ਵਾ।
ਮਈਆਂ ਤਾਂ ਪਹਿਲਾਂ ਡਰੀ ਜਾਂਦੀਆਂ।
ਇੱਥੇ ਬਹਿ ਕੇ ਹੀ।
ਹਜੇ ਕਹਿ ਮੈਂ ਮਰਨਾ ਪਹਿਲਾਂ ਭੂਤ ਦੇ ਡੰਡੇ ਚ।
ਇਹ ਤੇ ਮੈਂ ਕਰਨਾ ਕੰਮ ਤੇ ਪਹਿਲਾਂ ਹੀ ਡਰੀ ਜਾਂਦੀਆਂ।
ਇੱਧਰ ਨੂੰ ਬਹਿ ਕੇ ਤੇ ਫਿਰ ਤੁਸੀਂ ਏਦਾਂ ਸੋਚ ਲਓ, ਫਿਰ ਏਦਾਂ ਇਹਦੇ ਵੱਲ ਨੂੰ ਵੇਖਣਾ ਜੇ ਹਨਾ। ਸੀਨ ਘੈਂਟ ਜੇ ਕਰਨੀ। ਓਕੇ।
ਆਖੀਂ ਇਹ ਨਾ ਹੋਵੇ ਕਿ ਮੈਂ ਫਾਹਾ ਲੈਣ ਲੱਗਾ ਤੇ ਕੰਮ ਅਟਕ ਜਾਵੇ, ਜੇ ਮੈਂ ਲੈਣ ਲੱਗਾ ਵਾਂ ਤੇ ਹੁਣ ਕੰਮ ਨਿਬੜ ਹੀ ਜਾਵੇ ਤੇ ਚੰਗਾ ਵਾ। ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਂ। ਹੈਂ?
ਕਿਤੇ ਡਾਹਣਾ ਨਾ ਥੱਲੇ ਆ ਜੇ।
ਡਾਹਣਾ ਨਹੀਂ ਥੱਲੇ ਤੇ ਅਗਾੜੀ ਕਿਹੜਾ ਲੈ ਲੈਣ ਲੱਗਾ।
ਸਟਾਰਟ।
ਇਹੀ ਜ਼ਿੰਦਗੀ ਜੀਣ ਨਾਲੋਂ ਤੇ ਮਰ ਜਾਣਾ ਹੀ ਚੰਗਾ ਵਾ। ਕੀ ਕਰ ਲੈਣਾ? ਧੀਆਂ ਦਾ ਤਾਂ ਇਹੋ ਦੁੱਖ ਮਾਰਦੇ ਆ ਨਾ। ਧੀਆਂ ਜੰਮ ਤੇ ਪੈਂਦੀਆਂ ਵਾ, ਇਹਨਾਂ ਨੂੰ ਪਾਲਣਾ ਤੇ ਬੂਹੇ ਉਠਾ ਲੈਣਾ ਬੜਾ ਔਖਾ ਵਾ। ਧੀਆਂ ਦੇ ਇਹੋ ਦੁੱਖ ਮਾਰਦੇ, ਹੋਰ ਧੀਆਂ ਕਿਹੜੀਆਂ ਰਾਤ ਨੂੰ ਸੁੱਖ ਖਾਂਦੀਆਂ।
ਨਾ ਲੋਕੀ ਸੱਚ ਹੀ ਮੰਨਦੇ ਆ ਨਾ, ਝੂਠ ਨਹੀਂ।
ਪੋਜੀਸ਼ਨ ਤੁਹਾਡੀ ਮੈਂ ਵੀਡੀਓ ਬਣਾਉਣ ਡਈ ਜੇ, ਇੱਧਰ ਵੇਖੋ। ਲੁਕ ਗਿਆ।
ਉਹ ਆ ਗਏ ਨਾ।
ਵੀ ਡੈਡੀ, ਤੁਸੀਂ ਹਿੰਮਤ ਨਾ ਹਾਰੋ।
ਉਹ ਤਾਂ ਗੰਢ ਤਾਂ ਚੱਲ ਗਈ।
ਜੇ ਅਸੀਂ ਫਿਰ ਸਿੱਧੇ ਤਰੀਕੇ ਨਾਲ ਨਹੀਂ ਨਾ ਖੇਡਦੇ, ਤੁਸੀਂ ਕਰ ਲਓ।
ਨਹੀਂ, ਲਾਹ ਜਾਣੀ। ਉਹ ਲਾਹ ਜਾਣੀ। ਚੱਲ।
1, 2, 3, start.
Daddy, ਤੁਹਾਡੇ ਸਿਰ ਦਾ ਪਰਨਾ, ਪੱਗ, ਪਰਨਾ।
ਆਹੋ।
1, 2, 3, start.
Daddy, ਤੁਹਾਡੇ ਸਿਰ ਦੀ ਪੱਗ ਤੇ ਮੇਰੇ ਸਿਰ ਦਾ ਤਾਜ ਆ।
ਤੁਹਾਡੇ ਸਿਰ ਦੀ ਪੱਗ ਤੇ ਮੇਰੇ ਸਿਰ ਦਾ ਤਾਜ।
1, 2, 3, start.
Daddy, ਤੁਹਾਡੇ ਸਿਰ ਦੀ ਪੱਗ ਤੇ ਮੇਰੇ ਸਿਰ ਦਾ ਤਾਜ ਆ।
ਉਹ ਪੁੱਤ, ਮੈਂ ਮੰਨਦਾ ਵਾਂ।
ਲਮਕਾਤੀ ਆ। ਇਹਦੇ ਨਾਲ ਜਾਨ ਲੈਣੀ ਸੀਗੀ ਤੁਸੀਂ?
ਉਹ ਪੁੱਤ, ਤੇਰੇ ਸਿਰ ਦੀ ਚੁੰਨੀ ਵੀ ਮੇਰੇ ਸਿਰ ਦਾ ਤਾਜ ਹੀ ਆ। ਧੀਆਂ ਹੀ ਮਾਪਿਆਂ ਨੂੰ ਉੱਚਾ ਚੁੱਕਦੀਆਂ ਵਾ।
ਪਰ ਡੈਡੀ, ਮਰਨ ਨੂੰ ਤੇ ਫਿਰ ਜੇ ਮਾਰਨਾ ਵਾ ਤੁਸੀਂ ਤੇ ਫਿਰ ਮੈਨੂੰ ਮਾਰੋ।
ਧੀਆਂ ਪੁੱਤ ਕਰ ਸਕਦਾ ਬੰਦਾ ਕੀ ਕਰੇ ਦੱਸ?
ਤੁਸੀਂ ਆਪਣੀ ਜਾਨ ਕਾਹਤੋਂ ਲੈਣ ਡਏ?
ਦੁਖੀ ਹੋਇਆ ਬੰਦਾ ਕੀ ਕਰੇ? ਕਿਹਨੂੰ ਦੁੱਖ ਆਪਣਾ ਦੱਸੇ? ਇਸ ਦੁਨੀਆ ਤੇ ਸੁਣਨ ਨੂੰ ਦੁੱਖ ਵੀ ਕੋਈ ਹੈ ਨਹੀਂ ਗਾ। ਪਰਮਾਤਮਾ ਸੁਣਦਾ ਕੋਈ ਤਾਂ।
ਡੈਡੀ, ਦੁੱਖ ਤੇ ਕਿਸੇ ਨੇ ਨਹੀਂ ਸੁਣਨਾ, ਨਾ ਸਾਡਾ ਕਿਸੇ ਨੇ ਸਾਥ ਹੀ ਦੇਣਾ ਵਾ। ਪਰ ਅਸੀਂ ਇੱਕ ਦੂਜੇ ਦੀ ਢਾਲ ਬਣੀਏ, ਅਸੀਂ ਇੱਕ ਦੂਜੇ ਦਾ
ਮੈਂ ਕੀ ਕਰਾਂ? ਮੈਂ ਮਜਬੂਰ ਹੋ ਗਿਆ, ਮੈਂ ਕੀ ਕਰਾਂ? ਇੱਕ ਉਹ ਧੀ ਨੂੰ ਇਨਸਾਫ ਨਹੀਂ ਮੈਂ ਦਵਾ ਸਕਿਆ। ਮੈਂ ਵਾਅਦਾ ਕੀਤਾ, ਮੈਂ ਉਹ ਧੀ ਨੂੰ ਇਨਸਾਫ ਦਵਾਉਣਾ।
ਪਰ ਅਸੀਂ ਇਨਸਾਫ ਦਵਾਵਾਂਗੇ ਨਾ, ਤੁਸੀਂ ਜੇ ਹਿੰਮਤ ਹਾਰੋਗੇ ਤੇ ਮੈਂ ਕਿੱਦਾਂ ਉਹਨੂੰ ਉਹਦੇ ਤੋਂ ਬਦਲਾ ਲਵਾਂ?
ਕਿੱਦਾਂ ਇਨਸਾਫ ਦਵਾਵਾਂਗੇ, ਕਿੱਦਾਂ? ਉਹਨਾਂ ਨੇ, ਜੇ ਮੈਂ ਇਨਸਾਫ ਦਵਾਉਣ ਲੱਗ ਪਿਆ, ਉਹਨੇ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ। ਮੈਂ ਫਿਰ ਕਿੱਥੇ ਮੂੰਹ ਦੇਣ ਜੋਗਾ ਰਹੂੰਗਾ?
ਪਰ ਡੈਡੀ, ਅਸੀਂ ਇਨਸਾਫ ਦਵਾਉਂਦੇ ਆ ਨਾ ਦੋਵੇਂ ਜਣੇ। ਤੁਸੀਂ ਉੱਠੋ, ਆਹ ਫੜੋ, ਇਹਨੂੰ ਬੰਨੋ ਤੁਸੀਂ। ਆਪਣੀ ਇੱਜ਼ਤ ਨਹੀਂ ਤੁਸੀਂ ਘਟਾਉਣੀ, ਕਿਉਂਕਿ ਤੁਹਾਨੂੰ ਪਤਾ ਨਾ ਤੁਹਾਡੀ ਧੀ ਸੱਚੀ ਆ।
ਹੁਣ ਕੀ ਕਰਨ ਲੱਗੇ ਡੈਡੀ ਤੁਸੀਂ?
ਤੂੰ ਮੇਰੇ ਸਿਰ ਦਾ ਤਾਜ ਬਣੀ ਆ, ਮੈਂ ਮੇਰੇ ਸਿਰ ਦਾ ਤਾਜ ਹੀ ਬਣ ਕੇ ਰਵੀਂ।
ਹੁਣ ਡੈਡੀ ਜਿੱਦਾਂ ਮਰਜ਼ੀ ਕਰਕੇ ਨਾ। ਕੀ ਹੋਇਆ?
ਦੋਵੇਂ ਰੋੜੀਆਂ ਵੀ ਰੋਣ ਡਈ।
ਮੈਂ ਆਪ ਮੇਰੇ ਕੋਲ ਨਹੀਂ ਸੀਨ ਇਦਾਂ ਦੇ ਵੇਖਿਆ।
ਹੈਂ? ਤੇ ਮੈਂ ਆਪ ਰੋਣ ਡਈ ਆ। ਕੀ ਹੋਇਆ ਵਾ? ਬੇਬੇ, ਸੀਨ ਆ। ਮੁੰਡਾ ਤਾਂ ਹੋ ਜਾ ਤਿਆਰ ਗਾਲਾਂ ਖਾਣ ਨੂੰ। ਹੈਂ?
ਗਾਲਾਂ ਮੈਨੂੰ ਹੀ ਪੈਣੀਆਂ।
ਆਹੋ।
ਅੱਜ ਮੈਂ ਕੀਤਾ ਅੱਜ ਸੀਨ ਮੈਂ ਕੀਤਾ ਉਹ ਸੋਤਰਾਂ ਦਾ ਵਾ।
ਮਿਊਜ਼ਿਕ ਬੰਦ ਕਰ ਦੋ। ਹੈਂ?
ਪਖੰਡੀ ਜਿਹਾ।
ਕਹਿੰਦਾ ਤੇਰੇ ਬਾਪੂ ਨੂੰ ਮਾਰ ਦੇਣਾ ਮੈਂ।
ਹਾਏ ਕਤਲ।
ਹਨਾ, ਇਦਾਂ ਦੇ ਸੀਨ ਵੀ ਕਰਨੇ ਪੈਂਦੇ ਆ, ਹਾਂ।
ਹਨਾ? ਸੀਨ ਤੇ ਕਰਨੇ ਪੈਂਦੇ ਤੇ ਜਿਹੜੇ ਅਸਲ 'ਚ ਇਦਾਂ ਦਾ ਹਨਾ।
ਹਾਂ, ਸੱਚੀ ਮੁੱਚ ਵੀ ਹੈ ਆ ਦੁਨੀਆ ਇਦਾਂ ਦੀ।
ਹਨਾ ਬੜਾ ਕੁਛ।
ਹੁੰਦਾ ਵਾ।
ਬਹੁਤ ਕੁਝ ਆ ਦੁਨੀਆ ਤੇ।
ਬੜਾ ਕੁਝ ਹੁੰਦਾ।
ਬੜਾ ਕੁਛ ਦੁਖੀ ਆ।
ਕਈ ਕਮੈਂਟ ਕਰਕੇ ਇਦਾਂ ਹੁੰਦਾ ਨਹੀਂ ਹੁੰਦਾ ਵਾ ਦੁਨੀਆ ਤੇ।
ਚੱਲ ਆ ਕੇ ਚੁੱਕ ਤਾਂ।
ਹਾਂ, ਜਿਨ੍ਹਾਂ ਜਿਨ੍ਹਾਂ ਨੇ ਸੁੱਖ ਵੇਖੇ ਉਹਨਾਂ ਨੂੰ ਲੱਗਦਾ ਵੀ ਨਹੀਂ ਹੈਗਾ, ਤੇ ਜਿਨ੍ਹਾਂ ਤੇ ਬੀਤਦੀ
ਜਿਨ੍ਹਾਂ ਤੇ ਕੰਮ ਬੀਤਿਆ ਹੈ ਨਾ, ਉਹਨਾਂ ਨੂੰ ਪਤਾ ਕਿ ਹੈਗਾ ਵਾ।
ਬੜਾ ਕੁਛ।
ਜਿਹੜਾ ਪਿੰਡਾਂ ਵਿੱਚ ਵਿਚਰਦਾ ਨਾ ਲੋਕਾਂ 'ਚ, ਉਹਨਾਂ ਨੂੰ ਪਤਾ ਵਾ।
ਹੂੰ
ਜਿਨ੍ਹਾਂ ਵੇਖਣੇ ਸੁੱਖ ਵਾ, ਉਹਨਾਂ ਨੂੰ ਕੀ ਪਤਾ।
ਹੂੰ। ਜੀਵਨ ਦਾ ਬੜਾ ਫਰਕ ਵਾ ਜਿੱਦਾਂ ਪਿੰਡ ਦੇ, ਸ਼ਹਿਰ ਦੇ, ਹਨਾ।
ਚੱਲ ਫਿਰ।
ਹਾਂ।
ਕਿੱਦਾਂ ਦੀ ਫੀਲਿੰਗ ਆਉਣ ਦੀ?
ਫੀਲਿੰਗ ਫੀਲਿੰਗ ਐ ਲੱਗਦੀ ਤਾਂ ਸੱਚੀ ਲੱਗਾ ਲੈਣ।
ਸੱਚੀ ਤੇ ਨਹੀਂ ਲੱਗਣ ਡਿਆ? ਹਨਾ।
ਸੱਚੀ ਰੋਣ ਆਉਂਦਾ ਨਾ ਕਿ ਸਮਝ ਉਦਾਂ
ਸੱਚੀ ਇਦਾਂ ਸੀਨ ਫਿਰ ਕਰਨਾ ਹੀ ਆ ਕੇ।
ਆ
ਸੱਚੀ ਆਉਣ ਡਿਆ।
ਮੈਨੂੰ ਤੇ ਤੇਰੇ ਵੱਲ ਵੇਖ ਕੇ ਆਇਆ।
ਵੀ ਮੇਰੀ ਜਾਨ ਦਾ ਕੀ ਬਣੂਗਾ ਮੇਰੇ ਤੋਂ ਬਾਅਦ?
ਨਹੀਂ, ਮੈਂ ਕਿਹਾ ਵੀ ਸਾਹਮਣੇ ਡਈ ਆ ਤੇ ਮੈਨੂੰ ਹਟਾਉਣ ਨਹੀਂ ਡਈ ਤੇ ਰੋਣ ਡਈ।
ਕੁੜਮਣੀ ਆਹੋ।
ਮੈਂ ਸਗੋਂ ਆਖਣ ਡਈ ਵੀ ਘੁੱਟ ਕੇ ਲਈ, ਪਹਿਲਾਂ ਮੈਂ ਤਾਂ ਆਖਣ ਡਈ ਵੀ ਇਹ ਗੱਲ ਆਖੀ ਵੀ ਇਹ ਨਾ ਮੈਂ ਅੱਧ ਚ ਰਹਿ ਜਾ, ਵੀ ਕੰਮ ਨਿਬੜ ਜਾਵੇ ਤੇ
ਚੱਲ ਆ ਜਾ ਭੱਜੀ।
ਪਰ ਬਾਅਦ ਵਿੱਚ ਇਹ ਕਿੱਦਾਂ
ਚੰਗਾ।
ਆਹ, ਤੇ ਮੈਂ
ਹੈਗਾ।
ਬਾਅਦ ਚ
ਹੱਸਣ, ਮੈਂ ਕਹਿਣ ਡਈ ਵੀ ਪਹਿਲਾਂ ਤੁਸੀਂ ਲਓ ਤੇ ਫੇਰ ਮਾਮੇ ਨੂੰ ਦਵਾਂ।
ਸਹੀ ਗੱਲ ਆ, ਸੱਚੀ ਬੜਾ ਔਖਾ ਹੀ।
ਜਦੋਂ ਆਪਣਾ ਸਾਹ ਤੰਗ ਹੋਣਾ, ਕਹਿਣਾ ਗੁਰਸਾਹਿਬ ਲਾ ਦੇ।
ਚਲੋ। ਨਹੀਂ, ਮੇਰਾ ਜੀ ਕਰਦਾ ਇੱਕ ਬੰਦਾ ਮੈਂ ਵੀ ਫੜ ਕੇ ਖਿੱਚ ਲਾਂ।
ਐਡਾ ਸੌਖਾ ਨਹੀਂ ਮਰਨਾ।
ਹੂੰ, ਸਹੀ ਗੱਲ ਆ।
ਮਰਨਾ ਬੜਾ ਔਖਾ। ਜਿਹੜੀ ਰੱਬ ਮੌਤ ਦੇ ਦੇ ਨਾ, ਉਹ ਗੱਲ ਵੀ ਅਲੱਗ ਆ।
ਹੂੰ।
ਮੌਤ ਏਦਾਂ ਦੀ ਦਵੇ ਵੀ ਬੰਦਾ ਸੁੱਤਾ ਨਾ ਉੱਠੇ,
ਸੁੱਤਾ।
ਹੂੰ।
ਰਮਾਨ ਨਾ ਜਾਵੇ।
ਮਨਪ੍ਰੀਤ ਆ ਫਿਰ।